ਸਾਥੀਓ, ਆਪਾਂ ਇਹ ਪ੍ਰੋਗਰਾਮ ਜਿਹੜਾ ਉਲੀਕਿਆ, ਇਹਦੇ ਲਈ ਸਾਰੇ ਇਕੱਠੇ ਆ। ਕੀ ਪ੍ਰੋਗਰਾਮ ਕੀ ਹੈ ਤੁਹਾਡਾ? ਆਪਾਂ ਕੰਮ ਰੋਕਣਾ ਹੈ ਕਿ ਚਲਾਉਣਾ ਹੈ ਜਿਹੜਾ ਚੱਲੀ ਜਾਂਦਾ ਹੈ? ਜੇ ਆਪਾਂ ਕੰਮ ਰੋਕਣਾ ਹੈ ਤੇ ਸਾਰੇ ਇਕੱਠੇ ਹੋ ਜਾਓ ਤੇ ਆਪਾਂ ਚਾਲੇ ਪਾਉਣੇ ਆ ਅੱਗੇ। ਸ਼ਾਂਤਮਈ ਆਪਾਂ ਟਰੱਕ ਜਿਹੜੇ ਜੇਸੀਬੀਆਂ ਚੱਲੀ ਜਾਂਦੀਆਂ, ਉਹਨਾਂ ਦੇ ਅੱਗੇ ਆਪਾਂ ਬਹਿ ਜਾਣਾ ਹੈ। ਚਾਹੇ ਆਪਣੇ ਉੱਤੇ ਚੜ੍ਹਾਉਂਦੇ ਚੜ੍ਹਾ ਦੇਣ, ਆਪਾਂ ਤਾਂ ਕੋਈ ਹਮਲਾ ਨਹੀਂ ਕਰਨਾ ਇਹਨਾਂ ਤੇ। ਆਪਾਂ ਕੰਮ ਰੋਕਣਾ ਹੈ, ਆਪਣਾ ਮਤਲਬ ਹੈ ਕੰਮ ਰੋਕਣ ਦਾ। ਜਦੋਂ ਤੱਕ ਇਹ ਸਾਨੂੰ ਮੁਆਵਜ਼ਾ ਨਹੀਂ ਦੇਵੇ, ਉਦੋਂ ਤੱਕ ਕੰਮ ਰੁਕੂਗਾ।
ਜਿਹੜੇ ਕੋਈ ਘਰਾਂ ਘੁਰਾਂ ਚ ਗਏ ਆ, ਉਹਨਾਂ ਨੂੰ ਸੱਦ ਲਓ।
ਸਰਦਾਰ ਜੀ।
ਜਿਹੜੇ ਘਰਾਂ 'ਚ ਗਏ, ਉਹਨਾਂ ਨੂੰ ਸੱਦੋ।
ਆ ਜਾ, ਕੋਈ ਗੱਲ ਨਹੀਂ।
ਬਹੁਤ ਚਿਰ ਹੋ ਗਿਆ ਅੱਗੇ।
ਸਾਰੇ ਸੀਰੀਅਸ ਹੋ ਜਾਓ। ਮੈਂ ਜਿੰਨੇ ਵੀ ਇੱਥੇ ਸਤਿਕਾਰਯੋਗ ਸਾਥੀ ਆਪਦੇ ਹੱਕਾਂ ਲਈ ਬੈਠੇ ਨੇ, ਸਾਰੇ ਬਾਹਾਂ ਖੜੀਆਂ ਕਰਕੇ ਇੱਕ ਜਵਾਬ ਦਿਆ ਜੇ, ਜਿਹੜਾ ਕੰਮ ਚੱਲ ਰਿਹਾ ਹੈ, ਇਹ ਕੰਮ ਚੱਲਣਾ ਚਾਹੀਦਾ ਕਿ ਆਪਾਂ ਰੋਕਣਾ ਹੈ? ਤੇ ਕੋਈ ਮੈਨੂੰ ਇੱਕ ਗੱਲ ਦੱਸ ਦਿਓ, ਆਪਣੇ ਵਿੱਚ ਕੋਈ ਤਮਾਸ਼ਬੀਨ ਤਾਂ ਨਹੀਂ ਹੈਗਾ? ਕੰਮ ਰੋਕਣਾ ਹੈ? ਤੇ ਫਿਰ ਤੁਹਾਡੇ ਨਾਲ ਆ, ਭਲਾ ਸਾਡੀ ਜਾਨ ਚਲੀ ਜਾਵੇ, ਅੱਗੇ ਲੱਗ ਰਹੇ ਅਸੀਂ। ਡਾਂਗਾਂ ਮਾਰਦੇ ਨੇ ਡਾਂਗਾਂ ਮਾਰਨ, ਗੋਲੀ ਮਾਰਨੀ ਗੋਲੀ ਮਾਰਨ, ਤੇ ਫਿਰ ਆਪਾਂ ਕੰਮ ਰੋਕਣਾ ਹੈ? ਬੋਲੇ ਸੋ ਨਿਹਾਲ। ਤੇ ਗੱਲ ਸੁਣ ਲਓ, ਹੁਣ ਪਿੱਛੇ ਨਾ ਹਟਿਆ ਜੇ। ਹੋ ਸਕਦਾ ਡਾਂਗਾਂ ਵੀ ਪੈਣ, ਹੋ ਸਕਦਾ ਇਹ ਐਵੇਂ ਸਮਝ ਲਓ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਜੇ ਤੇ ਜ਼ਕਰੀਆ ਖਾਨ ਦੀ ਫੌਜ ਚੜ੍ਹ ਕੇ ਆ ਗਈ ਏ, ਤੇ ਇਹਨੂੰ ਰੋਕਣਾ ਹੈ ਆਪਾਂ। ਇਹਦੇ ਪਿੱਛੇ ਚਾਹੇ ਸ਼ਾਂਤਮਈ ਅੰਦੋਲਨ ਕਰਦੇ ਆਪਾਂ ਨੂੰ ਗੋਲੀ ਵੀ ਮਾਰਨ ਤੇ ਆਪਾਂ ਪਿੱਛੇ ਕੋਈ ਨਹੀਂ ਹਟਣਾ। ਸਾਥੀਓ, ਅਸੀਂ ਤੁਹਾਡੇ ਨਾਲ ਅੱਗੇ ਲੱਗਾਂਗੇ, ਚਾਹੇ ਗੋਲੀ ਮਾਰਨ, ਡਾਂਗਾਂ ਮਾਰਨ, ਪਿੱਛੇ ਨਹੀਂ ਹਟਦੇ। ਤੇ ਇਹ ਗੱਲ ਇਹ ਭੁੱਲ ਜਾਣ ਜੇ, ਇੱਥੇ ਗੱਲ ਇੱਥੇ ਨਹੀਂ ਰਹਿਣੀ। ਇੱਥੇ ਇੱਕ ਵੀ ਬੰਦੇ ਦਾ ਨੁਕਸਾਨ ਹੋ ਗਿਆ ਤੇ ਪੂਰੇ ਪੰਜਾਬ 'ਚ ਤਹਿਲਕਾ ਮਚੇਗਾ। ਤੇ ਇਹਨਾਂ ਨੂੰ, ਪ੍ਰਸ਼ਾਸਨ ਨੂੰ ਸਬਕ ਲੈਣਾ ਚਾਹੀਦਾ। ਬਰਗਾੜੀ ਕਾਂਡ ਇੱਕ ਨਲਾਇਕ ਅਫਸਰ ਕਰਕੇ ਹੋਇਆ ਸੀ ਤੇ ਨਲਾਇਕੀ ਕਰਕੇ ਅੱਜ ਕੋਈ ਇਹਨਾਂ ਨਾਲ ਮੀਟਿੰਗ ਨਹੀਂ, ਕੋਈ ਇਹਨਾਂ ਦਾ ਮੁਆਵਜ਼ਾ ਨਹੀਂ। ਇਹ ਕੋਈ ਗੱਲ ਹੈ? ਤੁਸੀਂ ਆ ਗਏ ਚੜ੍ਹ ਕੇ, ਜ਼ਮੀਨਾਂ ਵੀ ਲੈਣੀਆਂ ਨੇ, ਐਵੇਂ ਨਹੀਂ ਹੋਣ ਦਿਆਂਗੇ। ਜੇ ਸਾਰੇ ਤਿਆਰ ਨੇ ਤੇ ਭੈਣਾਂ ਲੱਗਣ ਨਾਲ ਅੱਗੇ ਤੇ ਨਾਲ ਇੱਕ ਪਾਸੇ ਆਪਾਂ ਲੱਗਣਾ। ਚਲੋ ਚੱਲੀਏ ਜਿੱਧਰ ਨੂੰ, ਕੰਮ ਰੋਕੋ। ਮੈਂ ਇੱਥੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਗੱਲ ਵਧੇ ਨਾ, ਤੁਸੀਂ ਕੰਮ ਰੁਕਾ ਦਿਓ। ਜੇ ਗੱਲ ਵੱਧ ਗਈ ਤੇ ਪਿੱਛੇ ਕੋਈ ਨਹੀਂ ਰਹਿਣੀ, ਕਿਉਂਕਿ ਅਸੀਂ ਵੀ ਪਿੱਛੇ ਕੋਈ ਨਹੀਂ ਹਟਣਾ। ਸ਼ਾਂਤਮਈ ਅਸੀਂ ਵੀ ਤਿਆਰ ਹਾਂ, ਫਿਰ ਨਾ ਕਿਹਾ ਜੇ ਮਾਹੌਲ ਵਿਗੜ ਗਿਆ।
ਚਲੋ।
ਚਲੋ, ਚਲੋ।
ਇਹ ਉਂਗਲਾਂ ਸਾਨੂੰ ਕਿਤੇ ਕੁਝ ਨਹੀਂ ਹੋਣਾ। ਅਸੀਂ ਵੀ ਬੜੇ ਵੇਖੇ, ਸਲੀਕੇ ਨਾਲ ਹੀ ਗੱਲ ਹੋਣੀ। ਹਾਂ, ਵੇਖਿਆ ਮੈਂ ਸਲੀਕਾ।
ਅਸੀਂ ਸਲੀਕਾ ਰੱਖੋ ਅਸੀਂ। ਤੁਹਾਨੂੰ ਪਤਾ ਸਾਰੀ ਗੱਲ ਦਾ, ਤੁਹਾਡੇ ਨਾਲ ਕੀ ਹੋਇਆ, ਪਤਾ ਨਾ ਤੁਹਾਨੂੰ?
ਜਦੋਂ ਮੈਂ ਗੱਲ ਅਸੀਂ ਖੜੇ ਸਾਂ।
ਅਸੀਂ ਖੜੇ ਸਾਂ। ਅਸੀਂ ਖੜੇ ਸਾਂ ਇੱਕ ਡਾ ਕੇ। ਤੁਹਾਡੇ ਨਾਲ ਕੀ ਹੋਇਆ ਪਤਾ ਨਾ?
ਪਤਾ, ਪਤਾ।
ਇਹ ਕਿਸੇ ਨੇ ਨਹੀਂ ਮਗਰ ਤੁਹਾਡੇ ਖੜਨਾ। ਅਸੀਂ ਖੜਨਾ, ਅਸੀਂ ਖੜਨਾ ਜਦੋਂ ਖੜੇ। ਸਾਨੂੰ ਪਤਾ ਤੁਹਾਡੇ ਨਾਲ ਕੀ ਹੋਇਆ। ਇਹ ਸੂਰਮਾ ਹੀ ਬੋਲਿਆ ਸੀ, ਕੋਈ ਨਹੀਂ ਬੋਲਿਆ ਤੁਹਾਡੇ ਮਗਰ। ਕੋਈ ਬੋਲੇਗਾ ਤੁਹਾਡੇ ਮਗਰ ਕੋਈ? ਨਾਲ ਕਹਿੰਦਾ ਤੁਸੀਂ।